ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤਕਰੀਬਨ ਜਿਹੜੀਆਂ ਕਣਕਾਂ ਆਪਣੀਆਂ ਅਕਤੂਬਰ ਦੇ ਪਹਿਲੇ ਅਕਤੂਬਰ ਦੇ ਸੌਰੀ ਲਾਸਟ ਹਫਤੇ ਦੇ ਵਿੱਚ ਬੀਜੀਆਂ ਹੋਈਆਂ ਸੀਗੀਆਂ ਜਾਂ ਨਵੰਬਰ ਦੇ ਪਹਿਲੇ ਹਫਤੇ ਤੋਂ ਇੱਕ ਦੋ ਤਰੀਕ ਦੇ ਨੇੜੇ ਤੇੜੇ ਬੀਜੀਆਂ ਹੋਈਆਂ ਸੀਗੀਆਂ, ਸੱਤਰ ਬਹੱਤਰ ਦਿਨ ਦੇ ਨੇੜੇ ਤੇੜੇ ਕਣਕਾਂ, ਪਝੱਤਰ ਵਿੱਚ ਅੱਸੀ ਦਿਨ ਦੀਆਂ ਕਣਕਾਂ ਹੋ ਗਈਆਂ। ਤਾਂ ਕਿਸਾਨ ਵੀਰੋ, ਬਹੁਤ ਸਾਰੇ ਕਿਸਾਨ ਵੀਰ ਨੇ ਜਿਹੜੇ ਆਪਾਂ ਨੂੰ ਮੈਸੇਜ ਵਗੈਰਾ ਕਰਦੇ ਨੇਗੇ ਜਾਂ ਸਵਾਲ ਨੇ ਉਹਨਾਂ ਦੇ। ਜਿਹੜੇ ਕਿਸਾਨ ਵੀਰ ਤਾਂ ਪੁਰਾਣੇ ਨੇ ਉਹਨਾਂ ਨੂੰ ਤਾਂ ਇਹ ਚੀਜ਼ਾਂ ਦਾ ਪਤਾ ਹੈ, ਪਰ ਨਵੇਂ ਕਿਸਾਨ ਵੀਰ ਜਿਹੜੇ ਆਉਂਦੇ ਨੇਗੇ ਉਹਨਾਂ ਨੂੰ ਇਹ ਗੱਲਾਂ ਬਾਰੇ ਹਜੇ ਪੂਰੀ ਨਹੀਂ ਨੌਲੇਜ, ਜਿਨ੍ਹਾਂ ਨੇ ਨਵੀਂ ਖੇਤੀ ਸ਼ੁਰੂ ਕਰੀ ਹੈ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਨੇ ਜਿਹੜੇ ਹੋਰ ਕੰਮਕਾਰ ਛੱਡ ਕੇ ਹੁਣ ਖੇਤੀ ਨੂੰ ਤਰਜੀਹ ਦੇਣ ਲੱਗੇ ਨੇ। ਵਧੀਆ ਗੱਲ ਹੈ। ਅਤੇ ਉਹ ਕਿਸਾਨ ਵੀਰਾਂ ਵਾਸਤੇ ਮੈਂ ਵੀਡੀਓ ਇਹ ਅੱਜ ਪਾਈ ਹੈ ਵੀ ਤੇਰਾਂ ਜ਼ੀਰੋ ਪੰਤਾਲੀ ਫੰਗੀਸਾਈਡ ਵਾਰਨ ਦੀ ਸਪਰੇਅ ਲਈ ਢੁਕਵਾਂ ਸਮਾਂ ਕਿਹੜਾ ਹੈ। ਆਪਾਂ ਪ੍ਰੈਕਟੀਕਲ ਤੁਹਾਨੂੰ ਪ੍ਰੈਕਟੀਕਲ ਤੌਰ 'ਤੇ ਤੁਹਾਨੂੰ ਇਹ ਦਿਖਾ ਰਹੇ ਹਾਂਗੇ। ਅਤੇ ਕਿਸਾਨ ਵੀਰੋ, ਇਹ ਜਿਹੜੀ ਤੁਸੀਂ ਕਿਸਮ ਦੇਖ ਰਹੇ ਹੋਗੇ, ਇਹ ਐਚ ਡੀ ਤੀਹ ਛਿਆਸੀ ਕਿਸਮ ਹੈ ਅਤੇ ਇਹ ਉਨੱਤੀ ਅਕਤੂਬਰ ਦੀ ਬਿਜਾਈ ਹੋਈ ਹੋਈ ਹੈ ਇਹਦੀ। ਅਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਨੀ ਹੈ ਝੰਡੇ ਪੱਤੇ ਦੀ ਅਤੇ ਗੋਹ ਭਰਨ ਦੀ। ਇਹ ਕਿਸਾਨ ਵੀਰੋ ਜਿਹੜੀ ਕਿਸਮ ਹੈ ਐਚ ਡੀ ਤੀਹ ਛਿਆਸੀ ਹੈ, ਉਨੱਤੀ ਅਕਤੂਬਰ ਦੀ ਇਹਦੀ ਬਿਜਾਈ ਹੈ। ਰੌਣੀ ਕਰਕੇ ਖੇਤ ਬੀਜਿਆ ਗਿਆ ਸੀਗਾ, ਸਾਰੀ ਪਰਾਲੀ ਪਰੂਲੀ ਵਿੱਚੇ ਵਾਹ ਕੇ। ਅਤੇ ਹੁਣ ਇਹ ਕਿਸਾਨ ਵੀਰੋ ਝੰਡੇ ਪੱਤੇ ਇਹਦੇ ਬਿਲਕੁਲ ਬਾਹਰ ਆ ਚੁੱਕੇ ਨੇ ਸਾਰੇ। ਝੰਡਾ ਪੱਤਾ ਹੁੰਦਾ ਕੀ ਹੈ ਉਹ ਮੈਂ ਤੁਹਾਨੂੰ ਦੱਸਦਾ। ਆਹ ਦੇਖੋ ਤੁਸੀਂ, ਇੰਨਾ ਕੁ ਨਿੱਕਾ ਜਿਹਾ ਛਿੱਟਾ ਬਣ ਚੁੱਕਿਆ ਇਹਦੇ ਵਿੱਚ ਅਤੇ ਤਕਰੀਬਨ ਪੰਜ ਤੋਂ ਸੱਤ ਦਿਨ ਦੇ ਵਿੱਚ ਇਹਨੇ ਨਿਸਾਰਾ ਲੈਣਾ ਸ਼ੁਰੂ ਕਰ ਦੇਣਾ। ਝੰਡਾ ਪੱਤਾ ਕਿਸਾਨ ਵੀਰੋ ਹੁੰਦਾ ਕੀ ਹੈ, ਜਦੋਂ ਆਪਣੀ ਫਸਲ ਹੈ ਜਿਹੜੀ ਇਹਦਾ ਬਿਲਕੁਲ ਅਖੀਰਲਾ ਪੱਤਾ ਬਾਹਰ ਆਉਂਦਾ, ਪਹਿਲਾਂ ਉਹ ਬਿਲਕੁਲ ਸਿੱਧਾ ਰਹਿੰਦਾ ਅਤੇ ਫਿਰ ਉਹ ਮਤਲਬ ਕਿ ਜਿੱਦਾਂ ਆਪਾਂ ਕਹਿੰਦੇ ਨੇ ਪੱਤਾ ਗਿਰਦਾ ਹੈ, ਪੱਤਾ ਉਹ ਵਧੀਆ ਚੌੜਾ ਹੁੰਦਾ ਹੈ, ਬਿਲਕੁਲ ਅਖੀਰਲਾ ਪੱਤਾ ਹੁੰਦਾ। ਅਤੇ ਜਿਹੜੀ ਉਹ ਪੱਤੇ ਦੀ ਅੰਦਰਲੀ ਨਾਲੀ ਬਣਦੀ ਹੈ ਉਹਦੀ ਲਪੇਟ ਦੇ ਵਿੱਚ ਆਪਣੇ ਮੁੰਜਰ ਲੁਕੀ ਹੁੰਦੀ ਹੈ, ਜਿਹਨੂੰ ਆਪਾਂ ਬੱਲੀ ਕਹਿ ਦਿੰਦੇ ਹਾਂ। ਛਿੱਟਾ ਉਹ ਪੱਤੇ ਦੀ ਲਪੇਟ ਦੇ ਵਿੱਚ ਲੁਕਿਆ ਹੋਇਆ ਹੁੰਦਾ ਅਤੇ ਉਸ ਦੇ ਵਿੱਚੋਂ ਬਾਅਦ ਦੇ ਵਿੱਚ ਛਿੱਟਾ ਬਾਹਰ ਆਉਂਦਾ, ਉਹ ਪੱਤਾ ਬਿਲਕੁਲ ਅਖੀਰਲਾ। ਅਤੇ ਕਿਸਾਨ ਵੀਰੋ, ਆਹ ਤੁਸੀਂ ਹੁਣ ਦੇਖ ਸਕਦੇ ਹੋ ਜਿਹੜਾ ਆਹ ਪੱਤਾ ਹੈ ਬਿਲਕੁਲ ਐਂਡ ਵਾਲਾ ਪੱਤਾ ਹੈ, ਬੂਟੇ ਦਾ ਬਿਲਕੁਲ ਐਂਡ ਵਾਲਾ ਪੱਤਾ ਹੈ। ਇਹਦੀ ਚੌੜਾਈ ਬਹੁਤ ਵਧੀਆ ਹੁੰਦੀ ਹੈਗੀ, ਆਹ ਦੇਖੋ। ਅਤੇ ਗੋਭਾਂ ਇਹਦੀਆਂ ਹੁਣ ਫੁੱਲੀਆਂ ਪਈਆਂ ਨੇ ਕਣਕ ਦੀਆਂ ਪੂਰੀਆਂ, ਬਾਹਰ ਆਉਣ ਨੂੰ ਬਿਲਕੁਲ ਤਿਆਰ ਹੈ ਕਣਕ ਇਹ। ਅਤੇ ਆਹ ਦੇਖੋ ਵਧੀਆ ਚੌੜਾ ਪੱਤਾ ਹੈ, ਬਿਲਕੁਲ ਅਖੀਰਲਾ ਪੱਤਾ ਹੈ। ਇਹਦੀ ਨਾਲੀ ਹੈ ਜਿਹੜੀ ਇਹਦੇ ਵਿੱਚ ਆਹ ਜੋ ਨਾਲੀ ਮੈਂ ਕੱਢੀ ਹੈ ਇਹਦੇ ਵਿੱਚ ਛਿੱਟਾ ਬਣਿਆ ਹੋਇਆ ਹੈਗਾ।
ਇਹ ਕਿਸਾਨ ਵੀਰੋ ਜਿਹੜਾ ਸਮਾਂ ਬਿਲਕੁਲ ਹੀ ਢੁਕਵਾਂ ਸਮਾਂ ਹੁੰਦਾ। ਜਦੋਂ ਤੁਹਾਡੇ ਖੇਤ ਦੇ ਵਿੱਚ ਇਹੋ ਜਿਹੀ ਸਥਿਤੀ ਆ ਜਾਵੇ ਤਾਂ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਕਰਨੀ ਆ, ਬੋਰਨ ਕਰਨੀ ਆ ਜਾਂ ਫੰਗੀਸਾਈਡ ਕਰਨੀ ਆ ਦਾਣਿਆਂ ਦੀ ਕੁਆਲਿਟੀ ਵਾਸਤੇ ਤੁਸੀਂ ਕਰ ਸਕਦੇ ਹੋ। ਇਹ ਸਥਿਤੀ ਹੈ। ਛਿੱਟਾ ਚਾਹੇ ਵੱਡਾ ਹੋਵੇ ਛੋਟਾ ਹੋਵੇ, ਪਰ ਜਦੋਂ ਇਹ ਝੰਡਾ ਪੱਤਾ ਬਾਹਰ ਆ ਗਿਆ, ਇਹ ਸਥਿਤੀ ਦੇ ਵਿੱਚ ਤੁਸੀਂ ਸਪਰੇਅ ਕਰਨੀ ਆ। ਇਹ ਗੱਲ ਕਲੀਅਰ ਹੈ। ਤੇ ਦੂਜੀ ਗੱਲ ਕਿਸਾਨ ਵੀਰੋ ਕੀ ਹੈ, ਜਿਹੜਾ ਇਹ ਝੰਡਾ ਪੱਤਾ ਜਦੋਂ ਇਹ ਤੁਹਾਡਾ ਬਾਹਰ ਆ ਜੇ, ਕੋਈ ਹਰਬੀਸਾਈਡ, ਕੋਈ ਨਦੀਨ ਨਾਸ਼ਕ ਸਪਰੇਅ ਤਾਂ ਤੁਸੀਂ ਭੁੱਲ ਕੇ ਵੀ ਨਹੀਂ ਆਪਣੇ ਖੇਤ ਦੇ ਵਿੱਚ ਕਰਨੀ। ਬੂਟੇ ਨੂੰ ਸਟ੍ਰੈਸ ਬਿਲਕੁਲ ਨਹੀਂ ਦੇਣਾ ਆਪਾਂ ਨੇ, ਬਿਲਕੁਲ ਵੀ ਸਟ੍ਰੈਸ ਨਹੀਂ ਦੇਣਾ ਬੂਟੇ ਨੂੰ। ਪਾਣੀ ਸਮੇਂ ਸਿਰ ਲਗਾਉਣਾ ਤੇ ਯੂਰੀਆ ਬਿਲਕੁਲ ਨਾ ਦਿਓ ਇਹ ਸਟੇਜ 'ਤੇ ਜਾ ਕੇ। ਜਦੋਂ ਕਿਸਾਨ ਵੀਰੋ ਆਪਾਂ ਇਹ ਸਟੇਜਾਂ 'ਤੇ ਜਾ ਕੇ ਯੂਰੀਆ ਦੇ ਦਿੰਦੇ ਹਾਂ, ਆਪਣੀ ਕਣਕ ਦੇ ਵਿੱਚ ਕੱਚਾਪਣ ਆ ਜਾਂਦਾ। ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਇੱਦਾਂ ਹੁੰਦਾ ਵੀ ਕਣਕ ਆਪਣੀ ਜਲਦੀ ਨਿਸਾਰਾ ਨਾ ਲਵੇ, ਉਹ ਕੀ ਕਰਦੇ ਨੇ, ਕਣਕ ਦੇ ਵਿੱਚ ਯੂਰੀਆ ਦੇ ਦਿੰਦੇ ਨੇ ਨਿਸਾਰੇ 'ਤੇ ਆ ਕੇ ਵੀ ਨਿਸਾਰਾ ਰੁਕ ਜੇ। ਪਰ ਉਹਦੇ ਨਾਲ ਕਿਸਾਨ ਵੀਰੋ ਕੱਚਾਪਣ ਜਦੋਂ ਆਪਣੀ ਕਣਕ ਦੇ ਵਿੱਚ ਆ ਜਾਂਦਾ, ਉਹਦਾ ਗਿਰਨਾ ਤੈਅ ਆ, ਕਿਉਂਕਿ ਜੇ ਸਮਾਂ ਬਹੁਤ ਪਿਆ। ਤਾਂ ਕਿਸਾਨ ਵੀਰੋ ਇਹ ਸਟੇਜ ਆ ਜਿਹੜੀ ਤੁਹਾਨੂੰ ਮੈਂ ਦਿਖਾਈ ਹੈ, ਇਹ ਆਪਣੀ ਸਟੇਜ ਆ ਗਈ ਝੰਡੇ ਪੱਤੇ ਦੀ ਸਟੇਜ ਹੈ। ਇਸ ਦੇ ਉੱਪਰ ਜਾ ਕੇ ਆਪਾਂ ਨੇ ਸਪਰੇਅ ਕਰਨੀ ਹੈ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਨੇ ਉਹਨਾਂ ਨੂੰ ਪਤਾ ਨਹੀਂ ਕਿਸਾਨ ਵੀਰੋ ਲੱਗਦਾ ਹੁੰਦਾ ਵੀਰੇ ਵੀ ਜਿਹੜੀ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂਗੇ ਵੀ ਉਹ ਕਿਹੋ ਜਿਹੀ ਸਟੇਜ ਹੁੰਦੀ ਆ। ਦੇਖੋ ਇਹ ਬਿਲਕੁਲ ਤੁਹਾਨੂੰ ਪ੍ਰੈਕਟੀਕਲੀ ਦਿਖ ਰਿਹਾ, ਸਾਰੇ ਪੱਤੇ ਨੇ ਜਿਹੜੇ ਪੂਰੀ ਚੌੜਾਈ ਵਾਲੇ ਪੱਤੇ ਨੇ, ਵੱਡਾ ਪੱਤਾ ਝੰਡਾ ਪੱਤਾ, ਇਹ ਇਹ ਸਟੇਜ 'ਤੇ ਆ ਕੇ ਆਪਾਂ ਸਪਰੇਅ ਦੇਣੀ ਆ। ਇਹ ਸਭ ਤੋਂ ਮੁੱਖ ਸਟੇਜ ਆ ਦਾਣੇ ਦੀ ਕੁਆਲਿਟੀ ਅਤੇ ਬੋਰਨ ਦੀ ਕਮੀ ਪੂਰੀ ਕਰਨ ਦੀ, ਫੰਗੀਸਾਈਡ ਦੀ। ਹਾਂ, ਇਹ ਥੋੜ੍ਹੀ ਜਿਹੀ ਜ਼ਿਆਦਾ ਆਪਾਂ ਕਹਿ ਦਈਏ ਉੱਪਰ ਵੱਡਾ ਛਿੱਟਾ ਬਣ ਗਿਆ, ਚਲਾ ਗਿਆ, ਮੁੰਜਰ ਵੱਡੀ ਬਣ ਗਈ। ਜੇ ਤੁਸੀਂ ਕਿਸਾਨ ਵੀਰੋ ਮੰਨ ਕੇ ਇਸ ਤੋਂ ਚਾਰ ਕੁ ਦਿਨ ਪਹਿਲਾਂ ਸਪਰੇਅ ਕਰੋ, ਪੰਜ ਦਿਨ ਪਹਿਲਾਂ, ਫਿਰ ਜ਼ਿਆਦਾ ਬੈਟਰ ਹੈ, ਤਿੰਨ ਕੁ ਦਿਨ। ਕਿਉਂਕਿ ਜਦੋਂ ਇੰਨੀ ਜ਼ਿਆਦਾ ਲੇਟ ਆਪਾਂ ਸਪਰੇਅ ਕਰਾਂਗੇ, ਕਈ ਕਿਸਾਨ ਵੀਰਾਂ ਦੇ ਕੀ ਹੁੰਦਾ, ਬੀਜ ਰਲਾ ਕੇ ਬੀਜੇ ਹੁੰਦੇ ਨੇਗੇ, ਇਹ ਬਹੁਤ ਵੱਡੀ ਸਮੱਸਿਆ ਹੁੰਦੀ ਹੈ। ਕੋਈ ਬੀਜ ਆਪਣਾ ਨੇੜੇ ਨਿਸਾਰਾ ਸ਼ੁਰੂ ਕਰ ਲੈਂਦਾ, ਕੋਈ ਲੇਟ ਲੰਘ ਜਾਂਦਾ, ਉਹਦੇ 'ਚ ਬਹੁਤ ਵੱਡੀ ਸਮੱਸਿਆ ਆਉਂਦੀ ਹੈ। ਉਹ ਸਮੱਸਿਆ ਦਾ ਹੱਲ ਕਿਸਾਨ ਵੀਰੋ ਕੀ ਹੈ, ਤੁਸੀਂ ਦੋਨੇ ਫਸਲਾਂ ਦਾ ਨਿਰੀਖਣ ਕਰੋ। ਜਿਹੜੀ ਵੱਡੀ ਫਸਲ ਆਪਣੀ, ਜਿਹੜੀ ਮੰਨ ਕੇ ਜਿਹੜੀ ਦਾ ਨਿਸਾਰਾ ਪਹਿਲਾਂ ਹੋ ਰਿਹਾ, ਉਹ ਫਸਲ ਦਾ ਤੁਸੀਂ ਪੁਆਇੰਟ ਚੱਕੋ ਵੀ ਉਹ ਉਹ ਫਸਲ ਆਪਣੀ ਕਿੱਥੇ ਕੁ ਖੜ੍ਹੀ ਹੈ, ਉਹਦੇ ਹਿਸਾਬ ਨਾਲ ਤੁਸੀਂ ਸਪਰੇਅ ਕਰੋ। ਜਿਹੜੀ ਲੇਟ ਨਿਸਰਨ ਵਾਲੀ ਉਹਦੇ ਹਿਸਾਬ ਨਾਲ ਨਾ, ਕਿਉਂਕਿ ਦੋ ਚਾਰ ਦਿਨਾਂ ਦਾ ਕਈ ਵਾਰ ਕਿਸਮਾਂ 'ਚ ਫਰਕ ਪੈ ਜਾਂਦਾ। ਤਾਂ ਕਿਸਾਨ ਵੀਰੋ ਮੈਂ ਤੁਹਾਡੇ ਨਾਲ ਇਹੀ ਗੱਲਬਾਤ ਵਾਸਤੇ ਅੱਜ ਵੀਡੀਓ ਇਹ ਪਾਈ ਹੈਗੀ।
ਕਿਉਂਕਿ ਬਹੁਤ ਕਿਸਾਨ ਵੀਰ ਕਨਫਿਊਜ਼ ਹੋ ਜਾਂਦੇ ਨੇ ਇਹ ਗੱਲ ਦੇ ਵਿੱਚ ਆ ਕੇ, ਪਤਾ ਹੀ ਨਹੀਂ ਲੱਗਦਾ ਹੈਗਾ ਉਹਨਾਂ ਨੂੰ, ਕਿਉਂਕਿ ਨਵੇਂ ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਵੀਰ ਆਪਣੇ ਖੇਤੀ ਕਰਨ ਲੱਗੇ ਨੇਗੇ, ਬਹੁਤ ਔਖਾ ਢਲਣਾ, ਕਿਉਂਕਿ ਕੰਪੀਟੀਸ਼ਨ ਦਾ ਟਾਈਮ ਆ ਗਿਆ, ਪਹਿਲਾਂ ਵਾਲਾ ਟਾਈਮ ਚਲਾ ਗਿਆ, ਹੁਣ ਕੰਪੀਟੀਟਿਵ ਟਾਈਮ ਆ, ਹਰ ਇੱਕ ਚੀਜ਼ ਦਾ ਕੰਪੀਟੀਸ਼ਨ ਆ ਪੂਰਾ। ਅਤੇ ਜੋ ਖੇਤੀ ਦਾ ਯੁੱਗ ਆ ਉਹ ਪਹਿਲਾਂ ਨਾਲੋਂ ਬਿਲਕੁਲ ਹੀ ਬਦਲ ਗਿਆ। ਪਹਿਲਾਂ ਕੀ ਹੁੰਦਾ ਸੀ ਕਿਸਾਨ ਵੀਰੋ, ਇੰਨਾ ਖੇਤੀ ਦੇ ਵਿੱਚ ਡੂੰਘਾਈ 'ਚ ਜਾ ਕੇ ਖੇਤੀ ਕਰਨ ਦੀ ਲੋੜ ਨਹੀਂ ਹੁੰਦੀ ਸੀਗੀ। ਬਹੁਤ ਸਾਰੇ ਕਿਸਾਨ ਵੀਰ ਤਾਂ ਹੁਣ ਵੀ ਇਹ ਗੱਲ ਕਹਿ ਦਿੰਦੇ ਨੇ ਵੀ ਯਾਰ ਇੱਦਾਂ ਇੱਦਾਂ ਕਰਕੇ ਨਹੀਂ ਕੁਛ ਹੁੰਦਾ, ਆਪਾਂ ਤਾਂ ਇੱਦਾਂ ਹੀ ਚੱਲਾਂਗੇ। ਪਰ ਕਿਤੇ ਨਾ ਕਿਤੇ ਜਾ ਕੇ ਕਿਸਾਨ ਵੀਰੋ ਆਪਾਂ ਨੂੰ ਇਹ ਚੀਜ਼ਾਂ ਦੀ ਪੂਰੀ ਜੋ ਨਿਗਰਾਨੀ ਉਹ ਰੱਖਣੀ ਪਊ, ਕਿਉਂਕਿ ਮੌਸਮ ਕਰਵਟ ਬਦਲ ਦਿੰਦਾ ਕਿਸੇ ਟਾਈਮ ਜਾ ਕੇ, ਕਦੇ ਕੁਛ ਹੋ ਜਾਂਦਾ, ਕੁਦਰਤੀ ਦੀ ਮਾਰ ਪੈ ਜਾਂਦੀ ਆ, ਅਤੇ ਕਈ ਵਾਰ ਆਪਾਂ ਤੋਂ ਸਪਰੇਹਾਂ ਲੇਟ ਫਸੇਟ ਹੋ ਜਾਂਦੀਆਂ, ਕਿਉਂਕਿ ਇਸ ਵਾਰ ਹੁਣ ਸਾਲਟ ਬਹੁਤ ਤੇਜ਼ ਆ ਗਏ। ਇਹ ਚੀਜ਼ਾਂ ਕਿਸਾਨ ਵੀਰੋ ਹੁਣ ਆਪਾਂ ਨੂੰ ਬਹੁਤ ਧਿਆਨ ਰੱਖਣ ਵਾਲੀਆਂ ਗੱਲਾਂ ਨੇ। ਬਹੁਤ ਸਾਰੇ ਜਿਹੜੇ ਕਿਸਾਨ ਵੀਰ ਕਨਫਿਊਜ਼ ਹੋ ਜਾਂਦੇ ਨੇ, ਉਹਨਾਂ ਕਰਕੇ ਆਪਾਂ ਸਪੈਸ਼ਲ ਝੰਡੇ ਪੱਤੇ ਦੀ ਵੀਡੀਓ ਪਾਈ ਆ। ਇਹ ਸਟੇਜ ਨੂੰ ਨਾ ਤੁਸੀਂ ਮਿਸ ਕਰੋ। ਝਾੜ ਤੁਹਾਡਾ ਪ੍ਰੋਪਰ ਜੇ ਤੁਸੀਂ ਕਰੋਗੇ ਤਾਂ ਤੁਹਾਨੂੰ ਪ੍ਰੋਪਰ ਰਿਜ਼ਲਟ ਉਹਦਾ ਮਿਲੂਗੇ ਮਿਲੂ, ਜੇ ਸਹੀ ਸਪਰੇਅ ਕਰੋਗੇ ਤੁਸੀਂ ਬਿਲਕੁਲ। ਕਿਉਂਕਿ ਦਾਣਾ ਬਾਨਾ ਜੋ ਮੰਨ ਕੇ ਘਾਟ ਕੋਈ ਵੀ ਆਪਣੀ ਪੂਰੀ ਕਰਨ ਦਾ ਹੁਣ ਟਾਈਮ ਹੈ, ਹਜੇ ਦਾਣੇ ਦੀ ਨੀਂਹ ਰੱਖੀ ਜਾਣੀ ਆ। ਜੇ ਆਪਾਂ ਇਹ ਸਮਾਂ ਖੁੰਝਾ ਤਾ ਫਿਰ ਆਪਾਂ ਨੂੰ ਬਾਅਦ ਦੇ ਵਿੱਚ ਪਛਤਾਉਣ ਦੀ ਟਾਈਮ ਮਿਲਣਾ, ਹੋਰ ਕੋਈ ਹੱਲ ਨਹੀਂ ਹੋਣਾ। ਤਾਂ ਕਿਸਾਨ ਵੀਰੋ ਇਹ ਚੀਜ਼ ਦਾ ਖਿਆਲ ਰੱਖੋ, ਜਿਹਨੇ ਵੀ ਸਪਰੇਅ ਕਰਨੀ ਹੈਗੀ ਆਹ ਸਟੇਜ ਦੇਖ ਕੇ ਸਪਰੇਅ ਕਰੋ। ਜਦੋਂ ਤੁਹਾਡੇ ਖੇਤ ਦੇ ਵਿੱਚ ਇਹ ਸਟੇ ਇਹ ਸਥਿਤੀ ਆ ਗਈ, ਪੂਰੀ ਇਹ ਸਟੇਜ ਆ ਗਈ, ਤੁਸੀਂ ਸਪਰੇਅ ਕਰ ਦਿਓ, ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲਣਗੇ, ਹੰਡਰਡ ਪਰਸੈਂਟ ਰਿਜ਼ਲਟ ਮਿਲਣਗੇ। ਉਮੀਦ ਆ ਸਾਰੇ ਕਿਸਾਨ ਭਰਾਵਾਂ ਨੂੰ ਜਿਹੜੀ ਆਪਣੀ ਇਹ ਵੀਡੀਓ ਪਸੰਦ ਆਈ ਹੋਵੇਗੀ, ਵਧੀਆ ਵੀਡੀਓ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਆਪਾਂ ਵਧੀਆ ਤੋਂ ਵਧੀਆ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।